ਸਟਾਰ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਰਮੇਸ਼ ਕੁਮਾਰ। ਅੱਜ ਸਾਡੇ ਦਫ਼ਤਰ ਦੀ ਜਿਹੜੀ Opening ਹੈ ਜਲੰਧਰ ਦੇ ਵਿੱਚ, ਦੇਖ ਸਕਦੇ ਹੋ ਇਸ ਵਕਤ ਅ, ਕਾਫੀ ਦਿੱਗਜ ਨੇਤਾ ਇੱਥੇ ਪਹੁੰਚੇ ਨੇ। ਪੂਰਾ ਪ੍ਰੋਗਰਾਮ ਅੱਜ ਕਿੱਦਾਂ ਦਾ ਲੱਗਿਆ ਜੀ? ਕਿੱਦਾਂ ਦਾ ਮਾਹੌਲ ਲੱਗਿਆ?
ਅੱਜ ਜੋ ਸਾਡੇ ਸਟਾਰ ਨਿਊਜ਼ ਜਿਹੜੇ ਚੈਨਲ ਦਾ ਅੱਜ ਆਫਿਸ ਜਿਹੜਾ ਇੱਥੇ ਅੱਜ ਖੁੱਲਿਆ, ਪਹਿਲਾਂ ਤਾਂ ਮੈਂ ਆਪਣੇ ਤਿੰਨਾਂ ਵੀਰਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੀ ਹਾਂ ਕਿ ਜਿਹੜਾ ਸਾਡਾ ਮੇਰਾ ਵੀਰ ਨਰਿੰਦਰ ਗੁਪਤਾ ਜੀ, ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਇਸ ਮੁਕਾਮ ਤੇ ਪਹੁੰਚੇ ਕਿ ਇ- ਇੰਨਾ ਵੱਡਾ ਤੇ ਇੰਨਾ ਸ਼ਾਨਦਾਰ ਜਿਹੜਾ ਇਹਨਾਂ ਨੇ ਅੱਜ ਇੱਥੇ ਦਫ਼ਤਰ ਖੋਲ੍ਹਿਆ, ਜਿੱਥੇ ਮੈਂ ਵੀਰਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੀ ਹਾਂ। ਉੱਥੇ ਮੈਂ ਇਹਨਾਂ ਨੂੰ ਐਪਰੀਸ਼ੀਏਟ ਵੀ ਕਰਦੀ ਹਾਂ ਕਿ ਇਹ ਅ, ਹਰ ਇੱਕ ਉਸ ਵਿਅਕਤੀ ਦੀ ਗੱਲ ਨੂੰ ਮੀਡੀਆ ਰਾਹੀਂ ਲੋਕਾਂ ਤੱਕ ਪਹੁੰਚਾਉਂਦੇ ਆ, ਜਿਹੜੀ ਕਿ ਕਿਸੇ ਕਈ ਵਾਰੀ ਲੋਕਾਂ ਨੂੰ ਪਤਾ ਨਹੀਂ ਚੱਲਦੀ। ਬਹੁਤ ਵਧੀਆ ਜਿਹੜਾ ਇੱਕ ਡੈਮੋਕ੍ਰੇਸੀ ਦਾ ਜਿਹੜਾ ਅ, ਥੰਮ੍ਹ ਕਿਹਾ ਜਾਂਦਾ ਇਹਨਾਂ ਨੂੰ, ਤੇ ਉਹ ਬਹੁਤ ਅੱਜ ਖੁਸ਼ੀ ਹੋਈ ਆ ਇਹਨਾਂ ਦੇ ਕੋਲ ਆ ਕੇ, ਤੇ ਬਹੁਤ ਬਹੁਤ ਮੁਬਾਰਕ।
ਜਲੰਧਰ ਦੇ ਵਾਸੀਆਂ ਨੂੰ ਮੈਸੇਜ ਕਿੱਦਾਂ ਹੈ?
ਦੇਖੋ, ਜਲੰਧਰ ਦੇ ਵਾਸੀਆਂ ਨੂੰ ਮੈਸੇਜ ਇਹ ਦਿੰਦੇ ਹਾਂ ਕਿ ਜਿੱਥੇ ਮੇਰੇ ਪੱਤਰਕਾਰ ਭਾਈਚਾਰਾ ਪੂਰਾ, ਜਿੰਨੇ ਵੀ ਸਾਡੇ ਨਿਊਜ਼ ਚੈਨਲ ਵਾਲੇ, ਜਿੰਨੇ ਵੀ ਮੇਰੇ ਵੀਰ ਆ, ਜਦੋਂ ਵੀ ਕਿਤੇ ਜਾਂਦੇ ਆ ਕਵਰੇਜ ਕਰਨ, ਇਹਨਾਂ ਦੇ ਨਾਲ ਕੋਈ ਤੁਸੀਂ ਅਹ, ਬਦਸਲੂਕੀ ਨਾ ਕਰਿਆ ਕਰੋ, ਇਹਨਾਂ ਨੂੰ ਕੋਆਪਰੇਟ ਕਰਿਆ ਕਰੋ, ਕਿਉਂਕਿ ਇਹ ਤੁਹਾਡੇ ਫਾਇਦੇ ਲਈ ਕੰਮ ਕਰਦੇ ਆ। ਇਸ ਲਈ ਬੜੀ ਖੁਸ਼ੀ ਹੁੰਦੀ ਆ ਕਿ ਜਦੋਂ ਵੀਰ ਆ ਕੇ ਸਾਡੀ ਕਵਰੇਜ ਕਰਦੇ ਆ, ਸਾਨੂੰ ਪਬਲਿਕ ਤੱਕ ਪਹੁੰਚਾਉਂਦੇ ਆ, ਤੇ ਅਸੀਂ ਉਸ ਮੁਕਾਮ ਤੇ ਪਹੁੰਚਦੇ ਆ ਜਿੱਥੇ ਅਸੀਂ ਆ, ਆਪਣੀ ਮੰਜ਼ਿਲ ਨੂੰ ਤੱਕਿਆ ਹੁੰਦਾ ਕਿ ਅਸੀਂ ਉੱਥੇ ਪਹੁੰਚਣਾ। ਉਹ ਇਹਨਾਂ ਵੀਰਾਂ ਦੀ ਬਦੌਲਤ ਹੀ ਅਸੀਂ ਉੱਥੇ ਪਹੁੰਚੀਦਾ। ਸੋ ਮੈਂ ਇੱਕ ਵਾਰ ਫਿਰ ਤੋਂ ਅ, ਆਪਣੇ ਤਿੰਨਾਂ ਵੀਰਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੀ।
ਸਾਡੇ ਮੇਰੇ ਬਹੁਤ ਹੀ ਪੁਰਾਣੇ ਮੇਰੇ ਦੋਸਤ ਸਾਡੇ ਅ, ਸੋਨੀ ਸਾਹਿਬ, ਹਨੀ ਜੀ, ਗੁਪਤਾ ਜੀ, ਇਹਨਾਂ ਨੇ ਜਿਹੜਾ ਇੱਕ ਆਪਣਾ ਇਹ ਆਫਿਸ ਸਟਾਰ ਨਿਊਜ਼ ਦਾ ਜਿਹੜਾ ਇਹਨਾਂ ਨੇ ਕੀਤਾ ਵਾ ਸਟਾਰਟ, ਮੈਂ ਇਹਨਾਂ ਨੂੰ ਬਹੁਤ ਬਹੁਤ ਮੰਗਲ ਸ਼ੁਭਕਾਮਨਾਵਾਂ ਦਿੰਦਾ ਔਰ ਇੱਕ ਜੈਨੂਇਨ ਜਿਹੜੀ ਅ, ਮੈਂ ਕਹੂੰਗਾ ਪੱਤਰਕਾਰਿਤਾ ਨੂੰ ਜਿਹੜੇ ਇੱਕ ਹਮੇਸ਼ਾ ਇਹਨਾਂ ਨੇ ਇੱਕ ਨਵੇਂ ਆਯਾਮ ਦਿੱਤੇ ਆ ਔਰ ਇਮਾਨਦਾਰੀ ਦੇ ਨਾਲ ਜਿਸ ਤਰੀਕੇ ਦੇ ਨਾਲ ਇਹ ਆਪਣਾ ਪਿਛਲੇ ਕਈ ਸਾਲਾਂ ਤੋਂ ਇਹਨਾਂ ਨੇ ਆਪਣਾ ਕੰਮ ਕਰ ਰਹੇ ਆ। ਔਰ ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਕਿ ਹਮੇਸ਼ਾ ਇਹ ਆਪਣੇ ਉਸੇ ਲੀਹ ਤੇ ਅੱਗੇ ਚੱਲਦੇ ਹੋਏ ਔਰ ਜਿਹੜੀ ਸਹੀ ਪੱਤਰਕਾਰਿਤਾ ਵਾ ਉਹਨੂੰ ਇਹ ਹਮੇਸ਼ਾ ਆਯਾਮ ਦੇਣ। ਔਰ ਬੜਾ ਇੱਕ ਅੱਛਾ ਆਫਿਸ ਅੱਜ ਜਿਹੜਾ ਇਹਨਾਂ ਨੇ ਸੈਟਅਪ ਬਣਾਇਆ ਵਾ, ਅਸੀਂ ਦੇਖ ਰਹੇ ਹਾਂ ਪਿੱਛੇ ਅ, ਜਿਹੜਾ ਪੋਡਕਾਸਟ ਦਾ ਜਿਹੜਾ ਅੱਜ ਕੱਲ੍ਹ ਯੁੱਗ ਚੱਲ ਰਿਹਾ ਵਾ ਇੰਟਰਵਿਊਜ਼ ਦਾ। ਸੋ ਮੈਂ ਮੈਨੂੰ ਬੜਾ ਅੱਛਾ ਲੱਗਾ ਔਰ ਮੈਂ ਰੂਟੀਨ ਦੇ ਵਿੱਚ ਤੁਹਾਡੇ ਆਫਿਸ ਆਉਂਦਾ ਰਹੂੰਗਾ। ਇੱਕ ਵਾਰੀ ਫੇਰ ਅ, ਸਾਰਿਆਂ ਨੂੰ ਬਹੁਤ ਬਹੁਤ ਮੰਗਲ ਸ਼ੁਭਕਾਮਨਾਵਾਂ।
Star News Punjabi T V ਦੇ ਮਾਧਿਅਮ ਰਾਹੀਂ ਲੋਕਾਂ ਨੂੰ ਕੀ ਸੰਦੇਸ਼ ਦੇਣਾ?
ਸਟਾਰ ਨਿਊਜ਼ ਅ, ਪੰਜਾਬੀ ਦੇ ਰਾਹੀਂ ਮੈਂ ਸਭ ਤੋਂ ਪਹਿਲਾਂ ਤਾਂ ਇਹੀ ਮੈਂ ਜੋ ਸ਼ਹਿਰ ਵਾਸੀ ਮੇਰੀ ਆਵਾਜ਼ ਸੁਣ ਰਹੇ ਆ ਕਿ ਇਸ ਸਮੇਂ ਸਭ ਤੋਂ ਜ਼ਿਆਦਾ ਜਿਹੜੀ ਜ਼ਰੂਰਤ ਹੈ ਸਾਡੇ ਸ਼ਹਿਰ ਨੂੰ, ਉਹ ਹੈ ਸਵੱਛਤਾ ਦੀ। ਜਿੰਨਾ ਵੱਧ ਤੋਂ ਵੱਧ ਹੋ ਸਕੇ ਅਸੀਂ ਆਪਣੇ ਗਲੀਆਂ ਮੁਹੱਲਿਆਂ ਨੂੰ, ਆਪਣੀਆਂ ਸੜਕਾਂ ਨੂੰ ਅਸੀਂ ਸਾਫ਼ ਸਵੱਛ ਰੱਖੀਏ, ਤਾਂ ਕਿ ਜਿਹੜਾ ਸ਼ਹਿਰ ਜਲੰਧਰ ਸ਼ਹਿਰ ਸਾਡੇ ਸਾਰਿਆਂ ਦੇ ਇੱਕ ਕਲੈਕਟਿਵ ਰਿਸਪੌਂਸਿਬਿਲਟੀ ਹੈ ਸ਼ਹਿਰ ਨੂੰ ਸੰਭਾਲਣਾ। ਤੇ ਸੋ ਅਸੀਂ ਆਪਣੀ ਆਪਣੀ ਜਦੋਂ ਜ਼ਿੰਮੇਵਾਰੀ ਨਿਭਾਵਾਂਗੇ ਤੇ ਸ਼ਹਿਰ ਇੱਕ ਸਾਫ਼ ਸੁੰਦਰ ਸਵਸਥ ਅ, ਸ਼ਹਿਰ ਬਣੂਗਾ ਔਰ ਸਾਰੇ ਆਪਣਾ ਆਪਣਾ ਇਮਾਨਦਾਰੀ ਦੇ ਨਾਲ ਆਪਣਾ ਕੰਮ ਕਰਨ, ਮਿਹਨਤ ਕਰਨ ਔਰ ਸਾਰਿਆਂ ਦੇ ਘਰਾਂ ਦੇ ਵਿੱਚ ਖੁਸ਼ਹਾਲੀ ਆਵੇ।
ਸਟਾਰ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਰਮੇਸ਼ ਕੁਮਾਰ। ਇਸ ਵਕਤ ਖਾਸ ਤੌਰ ਤੇ ਸਾਡੇ ਨਾਲ ਮੁੱਖ ਮਹਿਮਾਨ ਨੇ ਡਿਪਟੀ ਮੇਅਰ ਸਾਹਿਬ ਹੈ ਤੇ ਸ਼ਿਵ ਸੈਨਾ ਦੇ ਪ੍ਰਧਾਨ ਸਾਡੇ ਨਾਲ ਨੇ। ਮੇਅਰ ਸਾਹਿਬ, ਅੱਜ ਸਟਾਰ ਨਿਊਜ਼ ਦੇ ਆਫਿਸ ਪਹੁੰਚੇ ਹੋ, ਕਿੱਦਾਂ ਦਾ ਮਾਹੌਲ ਲੱਗ ਰਿਹਾ ਤੇ ਕਿਆ ਕਹਿਣਾ ਚਾਹੁੰਦੇ ਹੋ ਖਾਸ ਤੌਰ ਤੇ?
ਭਾਜੀ, ਸਭ ਤੋਂ ਪਹਿਲਾਂ ਤਾਂ ਮੈਂ ਸਟਾਰ ਨਿਊਜ਼ ਦੀ ਪੂਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ, ਕਿਉਂਕਿ ਸਟਾਰ ਨਿਊਜ਼ ਦੀ ਜਿਹੜੀ ਟੀਮ ਆ ਸਾਰੀ ਬਹੁਤ ਮਿਹਨਤੀ ਆ। ਜਿੱਥੇ ਜਿੱਥੇ ਵੀ ਕੋਈ ਪ੍ਰੋਬਲਮ ਆਉਂਦੀ ਆ ਜਾਂ ਕਿਤੇ ਸਾਡੇ ਕੰਮ ਆ ਜਾਂ ਸਾਡੇ ਹੀ ਕਿਤੇ ਕੋਈ ਪ੍ਰੋਬਲਮ ਆ, ਇਹ ਉਹ ਲੋਕਾਂ ਤੱਕ ਅੱਗੇ ਤੱਕ ਪਹੁੰਚਾਉਂਦੇ ਆ। ਜਿੱਦਾਂ ਕਿਤੇ ਕੋਈ ਲੜਾਈ ਝਗੜਾ ਹੋ ਜਾਂਦਾ, ਕੋਈ ਵੀ ਐਨੀ ਵੀ ਲੋਕਾਂ ਦੀ ਵੀ ਪ੍ਰੋਬਲਮ ਆ, ਇਹ ਸਾਰੇ ਅੱਗੇ ਨਿਊਜ਼ ਜਾ ਕੇ ਦੇ ਕੇ ਤੇ ਅੱਗੇ ਅਫਸਰਾਂ ਤੱਕ ਪਹੁੰਚਾਉਂਦੇ ਤੇ ਉਹਦਾ ਉਸੇ ਵੇਲੇ ਹੱਲ ਹੁੰਦਾ। ਕਿ ਮੈਂ ਅੱਜ ਦੇ ਦਿਨ ਸਟਾਰ ਨਿਊਜ਼ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਜਿੱਥੇ ਵੀ ਇਹਨਾਂ ਨੂੰ ਮੇਰੀ ਲੋੜ ਪੈਂਦੀ ਆ, ਮੈਂ ਹਰ ਟਾਈਮ ਮੋਢੇ ਦਾ ਮੋਢਾ ਲਾ ਕੇ ਖੜਾ, ਤਾਂ ਮੈਂ ਫਿਰ ਦੁਬਾਰਾ ਤੋਂ ਬਹੁਤ ਬਹੁਤ ਵਧਾਈ ਦਿੰਦਾ।
ਸਾਡੇ ਚੈਨਲ ਦੇ ਜਿਹੜੇ ਦਰਸ਼ਕ ਇਸ ਵਕਤ ਦੇਖ ਰਹੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਸਟਾਰ ਨਿਊਜ਼ ਦੀ ਟੀਮ ਬਹੁਤ ਵਧੀਆ ਆ। ਜੇ ਕਿਸੇ ਨੂੰ ਵੀ ਇਹਨਾਂ ਦੀ ਲੋੜ ਪੈਂਦੀ ਆ ਤੇ ਇਹਨਾਂ ਦੇ ਫੋਨ ਨੰਬਰ ਤੁਹਾਡੇ ਕੋਲ ਹੈਗੇ ਆ ਜੀ, ਇਹਨਾਂ ਨੂੰ ਉਸੇ ਵੇਲੇ ਬੁਲਾਓ। ਇਹ ਵਧੀਆ ਟੀਮ ਹੈ ਜੀ, ਵਧੀਆ ਕੰਮ ਕਰਦੀ ਹੈ।
ਖਾਸ ਤੌਰ ਤੇ ਇਹ ਸੀ ਸਾਡੇ ਨਾਲ ਮੁੱਖ ਮਹਿਮਾਨ ਜਿਹੜੇ ਡਿਪਟੀ ਮੇਅਰ ਸਾਹਿਬ ਨੇ ਤੇ ਸ਼ਿਵ ਸੈਨਾ ਦੇ ਪ੍ਰਧਾਨ ਵੀ ਸਾਡੇ ਨਾਲ ਨੇ। ਸਰ, ਪੂਰਾ ਦਾ ਤੁਹਾਡੀ ਪੂਰੀ ਆਇਡੈਂਟੀਟੀ?
ਮੈਂ ਨਰਿੰਦਰ ਥਾਪਰ, ਸ਼ਿਵ ਸੈਨਾ ਸਮਾਜਵਾਦੀ ਪੰਜਾਬ ਚੇਅਰਮੈਨ, ਤੇ ਅੱਜ ਮੈਨੂੰ ਬਹੁਤ ਹੀ ਖੁਸ਼ੀ ਹੋ ਰਹੀ ਹੈ ਕਿ ਸਟਾਰ ਨਿਊਜ਼ ਦਾ ਜਿਹੜਾ ਕਿ ਅੱਜ ਆਫਿਸ ਜਲੰਧਰ ਸ਼ਹਿਰ ਦੇ ਵਿੱਚ ਖੁੱਲ ਚੁੱਕਾ ਹੈ ਤੇ ਜਿਹੜਾ ਨਿਊਜ਼ ਚੈਨਲ ਹੈ ਬੇਖੂਬੀ ਨਾਲ ਆਪਣੀ ਜਿਹੜੀ ਕਿ ਡਿਊਟੀ ਬਹੁਤ ਵਧੀਆ ਤਰੀਕੇ ਨਾਲ ਨਿਭਾਉਂਦੇ ਆ। ਤੇ ਮੈਂ ਇਹਨਾਂ ਦੀ ਟੀਮ ਨੂੰ ਬੇਖੂਬੀ ਨਾਲ ਜਾਣਦਾ। ਮੈਂ ਨਰਿੰਦਰ ਗੁਪਤਾ ਜੀ, ਜੋ ਕਿ ਬਹੁਤ ਹੀ ਪੁਰਾਣੇ ਵਰਿਸ਼ਟ, ਜਿਹਨੂੰ ਕਹਿੰਦੇ ਵਰਿਸ਼ਟ ਪੱਤਰਕਾਰ ਨੇ, ਤੇ ਇਹਨਾਂ ਦੀ ਜਿਹੜੀ ਅੱਗੋਂ ਇਹਨਾਂ ਨੇ ਜਿਹੜੀ ਟੀਮ ਟੀਮ ਤਿਆਰ ਕੀਤੀ ਹੈ ਤੇ ਉਹ ਵੀ ਬੜੀ ਬੇਖੂਬੀ ਨਾਲ ਤਿਆਰ ਕੀਤੀ ਹੈ। ਤੇ ਅੱਜ ਉਸ ਆਫਿਸ ਦਾ ਉਦਘਾਟਨ ਹੈ ਤੇ ਮੈਂ ਇਹਨਾਂ ਨੂੰ ਵਧਾਈ ਦਿੰਦਾ ਵਾਂ ਕਿ ਜਿਹੜਾ ਤੁਸੀਂ ਸੇਵਾ ਹੈ, ਇੱਕ ਸੇਵਾ ਹੈ, ਜਿਹੜਾ ਪੱਤਰਕਾਰੀ ਇੱਕ ਸੇਵਾ ਹੁੰਦੀ ਹੈ, ਸਮਾਜ ਦੀ ਸੇਵਾ। ਜਿਵੇਂ ਕਿ ਅਸੀਂ ਸ਼ਿਵ ਸੈਨਾ ਤੋਂ ਸਮਾਜ ਸੇਵਾ ਕਰਦੇ, ਉਹ ਵੀ ਪੱਤਰਕਾਰ ਵੀ ਸਮਾਜ ਦੀ ਸੇਵਾ ਹੀ ਕਰਦੇ ਆ। ਤੇ ਜਿਹੜੀ ਤੁਸੀਂ ਸੇਵਾ ਵੀ ਆਪਣੀ ਬੇਖੂਬੀ ਨਾਲ ਨਿਭਾਉਣਾ ਤੇ ਲੋਕਾਂ ਦੇ ਜਿਹੜੇ ਦਿਲਾਂ ਦੇ ਵਿੱਚ ਸਟਾਰ ਨਿਊਜ਼ ਦਾ ਇੱਕ ਛਾਪ ਪੈਦਾ ਕਰ ਦੇਣਾ।
ਮੈਸੇਜ ਕੀ ਦਿਓਗੇ ਜੀ ਸਾਡੇ ਚੈਨਲ ਦੇ ਦਰਸ਼ਕ ਦੇਖ ਰਹੇ ਨੇ ਇਸ ਵਕਤ?
ਮੈਸੇਜ ਮੈਂ ਤੁਹਾਨੂੰ ਸਾਰੇ ਸਮਾਜ ਨੂੰ, ਜਿੰਨੇ ਸਮਾਜ ਦੇ ਲੋਕ ਹੈ, ਸਾਰਿਆਂ ਨੂੰ ਨਿਮਰ ਬੇਨਤੀ ਕਰਾਂਗਾ ਹੱਥ ਜੋੜ ਕੇ ਕਿ ਤੁਸੀਂ ਸਟਾਰ ਟੀਵੀ ਜਿਹੜਾ ਕੀ ਕਿ ਇਹਦਾ ਤੁਸੀਂ ਸਾਥ ਦਿਓ, ਇਹ ਇਹ ਤੁਹਾਡਾ ਸਾਥ ਦੇਗਾ। ਜਿਹੜੇ ਇਹ ਜਿਹੜਾ ਕਿ ਸਟਾਰ ਨਿਊਜ਼ ਹੈ, ਇੱਕ ਚੈਨਲ ਹੈ ਤੇ ਜਿਹੜਾ ਕਹਿੰਦੇ ਮੀਡੀਆ ਮੀਡੀਆ ਇੱਕ ਥੰਮ ਹੈ, ਜਿਹੜਾ ਕਿ ਸੱਚ ਦੀ ਆਵਾਜ਼ ਨੂੰ ਅੱਗੇ ਲਿਆਉਣ ਵਾਲਾ, ਕਿ ਜਿਹੜੀ ਇਹ ਆਵਾਜ਼ ਹੈ ਤੁਹਾਡੀ, ਚਾਹੇ ਕਿਸੇ ਤਰੀਕੇ ਦੀ ਆਵਾਜ਼ ਹੈ, ਚਾਹੇ ਕਿਸੇ ਧੀ ਭੈਣ ਦਾ ਕੰਮ ਹੈ, ਚਾਹੇ ਕਿਸੇ ਲੜਾਈ ਝਗੜਾ, ਚਾਹੇ ਕਿਸੇ ਚੋਰੀ ਹੋ ਜਾਂਦੀ, ਕੁਛ ਹੋ ਜਾਂਦਾ, ਕਿ ਜਿਹੜੀ ਨਿਊਜ਼ ਹੈ ਕਿ ਇਹ ਇੱਕ ਪ੍ਰਕਾਸ਼ਿਤ ਹੋ ਕੇ ਇੱਕ ਅ, ਪ੍ਰਸ਼ਾਸਨ ਨੂੰ ਜਗਾਉਂਦੀ ਹੈ। ਜਦੋਂ ਪ੍ਰਸ਼ਾਸਨ ਜਾਗਦੀ ਜਗਾਉਂਦੀ ਹੈ ਤੇ ਫਿਰ ਸੱਤਾ ਦੇ ਲੋਕ ਵੀ ਅ, ਜਾਗਦੇ ਨੇ, ਤੇ ਉਹ ਜਿਹੜਾ ਕਿ ਕੰਮ ਮੀਡੀਆ ਦੇ ਮਾਧਿਅਮ ਹੀ ਹੁੰਦਾ ਵਾ। ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਸਟਾਰ ਨਿਊਜ਼ ਦਾ ਸਾਥ ਦੇਣਾ ਤੇ ਸਟਾਰ ਨਿਊਜ਼ ਤੁਹਾਡਾ ਸਾਥ ਦੇਗਾ।
ਤੁਸੀਂ ਦੇਖ ਰਹੇ ਹੋ Star News Punjabi.